ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡੇ ਆਪਣੇ YouTube ਚੈਨਲ ਤੇ Facebook ਪੇਜ ਸੌਂਕੀ ਗਰੇਵਾਲ ਤੇ ਕਿਸਾਨ ਵੀਰੋ ਅੱਜ ਦੀ ਵੀਡੀਓ ਬਣਾ ਰਹੇ ਆ ਆਪਾਂ ਪਿੰਡ ਬਦੇਸਾ ਤਹਿਸੀਲ ਇਹਨੂੰ ਧੂਰੀ ਪੈ ਜਾਂਦੀ ਆ ਤੇ ਜ਼ਿਲ੍ਹਾ ਇਹਨੂੰ ਸੰਗਰੂਰ ਪੈ ਜਾਂਦਾ ਜਿਹੜੇ ਘਰੋਂ ਅੱਜ ਆਪਾਂ ਵੀਡੀਓ ਬਣਾ ਰਹੇ ਆ ਬਾਈ ਹੁਣਾਂ ਦਾ ਕੋਈ ਵਪਾਰ ਦਾ ਕੰਮ ਨਹੀਂ ਜਿਵੇਂ ਆਪਣੇ ਘਰੇ ਲੋੜ ਪੂਰੀ ਕਰਨ ਵਾਸਤੇ ਪਸ਼ੂ ਰੱਖੇ ਹੋਏ ਆ ਤੁਸੀਂ ਦੇਖ ਸਕਦੇ ਹੋ ਉਦਾਂ ਪਸ਼ੂ ਰੱਖੇ ਹੋਏ ਆ ਜਿਹੜੀ ਡੇਟ ਨੂੰ ਅੱਜ ਵੀਡੀਓ ਬਣਾ ਰਹੇ ਆ 7 ਤਰੀਕ 9ਵਾਂ ਮਹੀਨਾ 2025 ਸਾਹਮਣੇ ਜਿਹੜੀ ਤੁਸੀਂ ਮੱਝ ਦੇਖਦੇ ਹੋ ਬਾਈ ਉਹਨਾਂ ਦੀ ਬਕਾਊ ਕੀਤੀ ਹੋਈ ਆ ਗਈ ਇਹਨੂੰ ਢਾਂਗ ਤਲਵਾਰੀ ਬੋਲਦੇ ਆ ਜਿਹੜਾ ਇੱਕ ਸੰਗ ਉੱਪਰ ਨੂੰ ਤੇ ਇੱਕ ਥੱਲੇ ਨੂੰ ਹੁੰਦਾਗਾ ਤਿਆਰੀ ਬਾਈ ਉਹਨਾਂ ਦੀ ਦੇਖੋ ਬਹੁਤ ਸੋਹਣੀ ਕੀਤੀ ਹੋਈ ਆ ਗਈ ਸਾਮ ਸੰਭਾਲ ਵਧੀਆ ਕੀਤੀ ਹੋਈ ਆ ਬਾਈ ਉਹਨਾਂ ਦਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਤੇ ਆਹ ਮਾਝ ਦੀ ਤੁਹਾਨੂੰ ਡਿਟੇਲ ਲੈ ਕੇ ਦਵਾਂਗੇ ਸਾਰੀ ਤਾਂ ਉਸ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਜੇ ਐਦਾਂ ਹੀ ਕਿਸੇ ਵੀਰ ਨੇ ਵੀਡੀਓ ਕਰਵਾਉਣੀ ਆ ਤਾਂ ਆਪਣਾ YouTube Facebook ਤੇ ਨੰਬਰ ਚੱਲੀ ਜਾਂਦਾਗਾ ਉਹ ਤੁਸੀਂ ਵੀਡੀਓ ਕਰਵਾ ਸਕਦੇ ਹੋ ਤੇ ਆਜੋ ਆਪਾਂ ਤੁਹਾਨੂੰ ਮੱਝ ਦੀ ਡਿਟੇਲ ਦੱਸਦੇ ਹਾਂਗੇ ਬਾਈ ਥੋੜਾ ਜਿਹਾ ਸੰਗਦਾਗਾ ਉਹ ਕਹਿੰਦਾ ਬਾਈ ਤੁਸੀਂ ਦੱਸ ਦੀ ਇਸ ਕਰਕੇ ਬਾਈ ਆਪਾਂ ਹੀ ਦੱਸਦੇ ਹਾਂ ਕੋਈ ਇਦਾਂ ਸਮਝੇ ਵਪਾਰੀ ਆ ਤੇ ਬਾਈ ਦੇ ਘਰ ਦੇ ਪਸ਼ੂ ਰੱਖੇ ਹੋਇਆ ਪਹਿਲੇ ਸੂਏ ਨੇ ਬਾਈ ਕਹਿੰਦਾ 12 ਤੇ 13 ਲੀਟਰ ਦੁੱਧ ਦਿੱਤਾਗਾ ਹੁਣ ਦੂਜੇ ਸੂਏ ਨੇ ਸੂਣਾਗਾ ਤੇ ਦਿਨ ਤਕਰੀਬਨ ਇਹਦੇ ਸਾਰੇ ਪੂਰੇ ਹੋ ਚੁੱਕੇ ਆ ਇੱਕ ਅੱਧਾ ਦਿਨ ਲਾਉਗੀ ਤੁਹਾਨੂੰ ਪਤਾ ਵੀ ਮੌਸਮ ਥੋੜਾ ਦਾ ਖਰਾਬ ਚੱਲਦਾਗਾ ਪਸ਼ੂ ਕਈ ਵਾਰ ਘੱਦ ਵੱਧ ਘੱਟ ਵੱਧ ਦਿਨ ਲੈ ਜਾਂਦਾ ਹੁੰਦਾਗਾ ਤੇ ਇਹ ਦਿਨੇ ਤੇ ਪੂਰੇ ਹੋ ਚੁੱਕੇ ਨੇ ਤੇ ਆਪ ਵੀ ਇਹ ਚੰਗੇ ਸੀਮਨ ਦੀ ਆ ਤੇ ਬਾਈ ਹੁਣੇ ਸਟਰਾ ਥੋੜਾ ਤੁਹਾਨੂੰ ਪਤਾ ਵੀ ਜਿਹੜਾ ਨਾਰਮਲ ਘਰ ਦੇ ਵਿੱਚੋਂ ਆਪਾਂ ਵੀਡੀਓ ਕਰਦੇ ਆ ਨਾ ਕਈ ਵਾਰ ਅਣਜਾਣ ਬੰਦੇ ਹੁੰਦੇ ਆ ਨਹੀਂ ਸੰਭਿਆ ਜਾਂਦਾ ਤੇ ਆਪ ਵੀ ਇਹ ਚੰਗੇ ਸੀਮਨ ਦੀ ਆ ਤੇ ਜਿਹੜਾ ਇਹਦੇ ਅੱਗੇ ਸੀਮਨ ਲਵਾਇਆ ਹੋਇਆ ਉਹ ਵੀ ਸਰਕਾਰੀ ਸੀਮਨ ਦਾਗਾ ਤੁਸੀਂ ਥਾਣ ਹਵਾਨੇ ਦੇਖ ਸਕਦੇ ਹੋ ਤਿਆਰੀ ਬਹੁਤ ਸੋਹਣੀ ਆ ਗਈ ਤੇ ਥੋੜੀ ਜਿਹੀ ਡਰਦੀ ਆ ਗਈ ਤੇ ਇਹ ਤੁਹਾਨੂੰ ਪਤਾ ਵੀ ਜਦੋਂ ਉੱਪਰਾਂ ਬੰਦਾ ਆ ਜਾਂਦਾ ਥੋੜਾ ਜਿਹਾ ਪਸ਼ੂ ਡਰ ਜਾਂਦਾਗਾ ਤੇ ਇਹ ਤੁਹਾਨੂੰ ਖੋਲ ਕੇ ਦਿਖਾਉਣੇ ਆਗੇ ਤੇ ਤੁਹਾਨੂੰ ਡਿਟੇਲ ਬਾਕੀ ਸਾਰੀ ਲੈ ਕੇ ਦੇਤੀ ਆ ਤੇ ਜਿਹੜਾ ਰੇਟ ਹੋਊਗਾ ਬਾਈ ਹੁਣ ਕਹਿੰਦੇ ਫੋਨ ਤੇ ਕਰਾਂਗੇ ਤੇ ਨੰਬਰ ਸਕਰੀਨ ਦੇ ਉੱਪਰ ਚੱਲੀ ਜਾਂਦਾਗਾ ਤੁਸੀਂ ਕਾਲ ਕਰਕੇ ਬਾਈ ਹੁਣਾਂ ਨਾਲ ਰਾਬਤਾ ਕਰ ਸਕਦੇ ਹੋ ਜੇ ਕਿਸੇ ਨੂੰ ਪਸੰਦ ਆਉਂਦੀ ਆ ਆਪਣੀ ਤਸੱਲੀ ਕਰਕੇ ਤੁਸੀਂ ਇਹ ਨਗਰ ਖਰੀਦ ਸਕਦੇ ਹੋ ਆਜੋ ਹੁਣ ਤੁਹਾਨੂੰ ਆਪਾਂ ਖੋਲ ਕੇ ਦਿਖਾਉਣੇ ਆ ਕਿਹੜਾ ਚੱਲਦੀ ਫਰਦੀ ਮੱਜ ਨੂੰ ਚੈੱਕ ਕਰ ਲਿਓ ਲਓ ਵੀ ਕਿਸਾਨ ਵੀਰੋ ਕਿਰਾ ਮੱਝ ਤੁਰਦੀ ਤੁਸੀਂ ਦੇਖ ਲਿਓ ਅੰਦਾਜ਼ਾ ਤੁਸੀਂ ਲਾਉਣਾ ਤਸੱਲੀ ਤੁਸੀਂ ਕਰਨੀ ਆ ਕਰੇ ਆ ਕੇ ਵੀਰ ਦੇ ਤਸੱਲੀ ਕਰਕੇ ਫਿਰ ਤੁਸੀਂ ਇਹ ਮੱਝ ਨੂੰ ਖਰੀਦ ਸਕਦੇ ਹੋ ਤੇ ਤੁਰਦੀ ਨੂੰ ਕੇਰਾ ਇੱਕ ਵਾਰੀ ਚੈੱਕ ਕਰ ਲਓ ਥਣ ਹਵਨ ਦੀ ਬਹੁਤ ਸੋਹਣੀ ਆ ਗਈ ਲੇਵ ਵਾਲਾ ਬਹੁਤ ਸੋਹਣਾ ਤਿਆਰ ਕੀਤਾ ਹੋਇਆਗਾ ਤੁਸੀਂ ਦੇਖ ਸਕਦੇ ਹੋ ਥੋੜੀ ਜੀ ਡਰਦੀ ਆ ਮੱਝ ਸਾਨੂੰ ਪਤਾ ਜਦੋਂ ਬਾਹਰ ਲਾ ਕੋਈ ਬੰਦਾ ਆ ਜਾਂਦਾ ਕਈ ਵਾਰ ਪਸ਼ੂ ਡਰ ਜਾਂਦਾਗਾ ਦੇਖੋ ਕਿ ਕਿਹੜਾ ਹੋਰ ਦਵਾ ਦਵਾਂ ਜੀ ਤੇ ਥਾਣਾ ਦੀ ਸਪੇਸ ਪੁੱਛ ਤੁਸੀਂ ਦੇਖ ਸਕਦੇ ਹੋ ਥਾਣਾ ਚ ਵਿੱਤੀ ਬਹੁਤ ਸੋਹਣੀ ਆ ਮੋਟਾ ਥਾਣ ਲੱਗਿਆ ਮੁਠੀ ਦੀ ਚਵਾਈ ਵਾਲਾ ਥਾਣਾਗਾ ਤੇ ਸਾਮ ਸੰਭਾਲ ਬਾਈ ਉਹਨਾਂ ਦੀ ਬਹੁਤ ਸੋਹਣੀ ਕੀਤੀ ਹੋਈ ਆਗੀ ਤਿਆਰੀ ਚ ਪੂਰੀ ਆਗੀ ਦਿਨ ਇਹਦੇ ਪੂਰੇ ਹੋਏ ਹੋਏ ਨੇ ਤੇ ਇੱਕ ਅੱਧਾ ਦਿਨ ਲਊਗੀ ਬਾਈ ਹੁਣੀ ਕਹਿੰਦੇ ਜਿਹੜੇ ਵੀਰ ਨੂੰ ਪਸੰਦ ਆਉਂਦੀ ਆ ਨੰਬਰ ਸਕਰੀਨ ਤੇ ਆ ਤਸੱਲੀ ਕਰਕੇ ਤੁਸੀਂ ਇਹ ਨਗ ਨੂੰ ਖਰੀਦ ਸਕਦੇ ਹੋ ਮੰਨ ਲਓ ਜੀ